ਦੇ ਹੋਇਆ ਕੀ ਐ ਵੈਸੇ ਤੁਸੀਂ ਦਿਨਾਂ ਕਿ ਦੱਸੀ ਹੁੰਦੀ ਸੀ ਨਹੀਂ ਵੀ ਪਤਾ ਲੱਗਿਆ ਤੁਹਾਨੂੰ ਉਹਦਾ ਲੜਾਈ ਹੋ ਗਈ ਇਹ ਤਾਂ ਜਵਾਕ ਨੂੰ ਪਤੰਗ ਦਵਾਈ ਜਾਂਦੇ ਵਿਚਾਰ ਅੱਛਾ ਕਿ ਕਿਹੜੇ ਪਿੰਡ ਦੀ ਘਟਨਾ ਵੀਰੇ ਬੱਲੂਆਣੇ ਜੀ ਬੱਲੂਆਣੇ ਹਾਂਜੀ ਠੀਕ ਐ ਤੇ ਕਿੰਨੇ ਸੱਟਾਂ ਮਾਰੀਆਂ ਇਹਨਾਂ ਦੀ ਹਾਂ ਪੂਰਨੇ ਮਾਰਨ ਸੱਟਾਂ ਬਹੁਤ ਜ਼ਿਆਦਾ ਆਈ ਬਹੁਤ ਸੱਟਾਂ ਸਾਰੇ ਵੱਡੇ ਤੇ ਹਾਂਜੀ ਹਾਂਜੀ ਕਿਰਪਾਨਾਂ ਨਾਲ ਕਿਰਪਾਨਾਂ ਨਾਲ ਵੱਟਿਆ ਜੀ ਕਿਰਪਾਨਾਂ ਨਾਲ ਵੱਟਿਆ ਤਾਂ ਕਿ ਪਿੱਛੇ ਲੜਾਈ ਹੋਈ ਹੈ ਨਹੀਂ ਇਹ ਤਾਂ ਪਤੰਗ ਦਵਾਈਣ ਗਿਆ ਸੀ ਹੁਣ ਲੜਾਈ ਦੀ ਤਾਂ ਪਤਾ ਹੀ ਨਹੀਂ ਕਾਰਨ ਕੀ ਸੀਗਾ ਜੀ ਅੱਛਾ ਤੇ ਪਹਿਲਾਂ ਕੋਈ ਹੈਗੀ ਸੀ ਇਸ ਬਸੇ ਆਪੇ ਨਹੀਂ ਜੀ ਕੀ ਨਾ ਆਤੀ ਆਦਾ ਸੁਖਰਾਜ ਸਿੰਘ ਆ ਜੀ ਸੁਖਰਾਜ ਤੁਹਾਡੇ ਕੀ ਲੱਗਦਾ ਵੀਰੇ ਮੈਂ ਤਾਂ ਉਕਰਾਂ ਚਾਹਾਂਗਾ ਠੀਕ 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 ਜਿਹੜਾ ਬੱਲੂਆਣਾ ਪਿੰਡ ਦੇ ਵਿੱਚ ਘਟਨਾ ਹੋਈ ਹੈ ਜਿਸ ਦੇ ਵਿੱਚ ਇੱਕ ਸੁਖਰਾਜ ਸਿੰਘ son of ਦਰਸ਼ਨ ਸਿੰਘ ਇਹ ਬੱਲੂਆਣਾ ਪਿੰਡ ਦਾ ਰਹਿਣ ਵਾਲਾ ਇਹਦੇ ਖੇਤੀਬਾੜੀ ਦਾ ਜਿਹੜਾ ਹੈਗਾ ਕੰਮ ਕਰਦਾ ਇਹਦੀ ਪਿੰਡ ਦੇ ਵਿੱਚ ਹੀ ਜਿਹੜੇ ਕੁਛ ਕਾਲਾ ਸਿੰਘ ਤੇ ਇੱਕ ਉਹਦੇ ਦੋਸਤਾਂ ਵੱਲੋਂ ਜਿਹੜੀ ਸੱਟਾਂ ਮਾਰ ਕੇ ਅੱਜ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ ਤੇ ਸਕਰਾਜ ਸਿੰਘ ਨੂੰ ਸ਼ਾਰ ਪਿੰਜਰੀ ਸੀਗੀਆਂ ਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀਗੇ ਸਿਰ ਦੇ ਵਿੱਚ ਵੀ ਸ਼ਾਰ ਪਿੰਜਰੀ ਸੀਗੀਆਂ ਤਲਵਾਰਾਂ ਤੇ ਜਿਹੜੇ ਗੰਡਾਸਿਆਂ ਦੇ ਨਾਲ ਇਹਦੇ ਉੱਪਰ ਅਟੈਕ ਕੀਤਾ ਸੀਗਾ ਤੋ ਇਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਲੈ ਕੇ ਆਏ ਸੀਗੇ ਜਿੱਥੇ ਡਿਊਰਿੰਗ ਟ੍ਰੀਟਮੈਂਟ ਜਿਹੜੀ ਚੁਕਰਾਲ ਸਿੰਘ ਦੀ ਡੈਥ ਹੋ ਗਈ ਸੀਗੀ ਹੁਣ ਸਾਡਾ ਸਦਰ ਬਠਿੰਡਾ ਦੇ ਵਿੱਚ ਅੰਡਰ ਸੈਕਸ਼ਨ 103 ਬੀ ਐਨ ਐਸ ਐਸ ਦੇ ਵਿੱਚ ਅਸੀਂ ਮਕਦਮਾ ਦਰਜ ਕਰਕੇ ਇਸ ਅਗਲੀ ਕਾਰਵਾਈ ਕਰ ਰਹੇ ਹਾਂ ਤੇ ਸਾਡੀਆਂ ਅਸੀਂ ਸੀਆਈਏ ਦੀਆਂ ਟੀਮਾਂ ਤੇ ਵੱਖ-ਵੱਖ ਟੀਮਾਂ ਅਸੀਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਦੋਸ਼ੀਆਂ ਨੂੰ ਗ੍ਰਫਤਾਰੀ ਕਰਨ ਵਾਸਤੇ ਟੀਮਾਂ ਲਗਾ ਕੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਫਤਾਰ ਕਰ ਲਾਵਾਂਗੇ ਦੋਸ਼ੀਆਂ ਦੀ ਅਸੀਂ ਆਈਡੈਂਟੀਫਿਕੇਸ਼ਨ ਕਰ ਲਈ ਹੈ ਜਿਹੜਾ ਮੇਨ ਦੋਸ਼ੀ ਹੈ ਕਾਲਾ ਸਿੰਘ ਤੇ ਉਸ ਕੁੱਲ ਜਿਹੜੇ 5-6 ਦੇ ਕਰੀਬ ਜਿਹੜੇ ਬੰਦੇ ਸੀਗੇ ਮੋਟਰਸਾਈਕਲਾਂ ਦੇ ਉੱਪਰ ਆਏ ਸੀਗੇ ਤੇ ਜਦੋਂ ਸੁਖਰਾਜ ਸਿੰਘ तकरीबन 2 ਵਜੇ ਦੇ ਕਰੀਬ ਪਿੰਡ ਦੇ ਵਿੱਚ ਹੀ ਦੁਕਾਨ ਦੇ ਉੱਪਰ ਪਤੰਗ ਲੈਣ ਗਿਆ ਸੀਗਾ ਆਪਣੇ ਬੱਚੇ ਦੇ ਨਾਲ ਉੱਥੇ ਇਹਨਾਂ ਨੇ ਸੱਟਾ ਮਾਰ ਕੇ ਜਿਹੜੇ ਇਹਨਾਂ ਨੂੰ ਜ਼ਖਮੀ ਕੀਤਾ ਸੀਗਾ ਤੇ ਸਿਵਲ ਹਸਪੀਟਲ ਬਟੰਡਾ ਦੇ ਵਿੱਚ ਇਹਦੀ ਡੈਥ ਹੋ ਗਈ ਸਰਕਾਰ ਨੇ ਕੀ ਰਹੀ ਇਸ ਘਟਨਾ 'ਤੇ ਇਹਨਾਂ ਦੇ ਵਿੱਚ ਜਿਹੜੇ ਏਰੀਆ ਦੀ ਕਾਲਾ ਦੇ ਨਾਲ ਪਹਿਲਾਂ ਵੀ ਕਿਸੇ ਗੱਲ ਨੂੰ ਲੈ ਕੇ ਟਕਰਾਰ ਹੋਈ ਸੀਗੀ ਤੇ ਇਹਨਾਂ ਦੇ ਆਪਸ ਵਿੱਚ ਪਰਸਨਲ ਰੰਜਿਸ਼ ਚੱਲ ਰਹੀ ਸੀਗੀ ਉਸੇ ਰੰਜਿਸ਼ ਦੇ ਤਹਿਤ ਕਾਲਾ ਸਿੰਘ ਤੇ ਆਪਣੇ ਦੋਸਤਾਂ ਦੇ ਨਾਲ ਇਹਦੇ ਸੱਟਾਂ ਮਾਰੀਆਂ ਨੇ ਸਰ ਕਾਲਾ ਸਿੰਘ ਦਾ ਬਛੁਰਕੜ ਵੀ ਕਿਹੋ ਜਿਹਾ ਸੀ ਇਦੇ ਉੱਪਰ ਪਹਿਲਾਂ ਵੀ ਆਈ ਥਿੰਕ ਇਹ ਕ੍ਰਿਮੀਨਲ ਵਿਸ਼ਾਕੜ ਹੈਗਾ ਤੇ ਜਿਹੜਾ ਇਹਦੇ ਅਸੀਂ ਘਰ ਰੇਡ ਕੀਤੀ ਸੀਗੀ ਘਰੋਂ ਭੱਜੇ ਹੋਏ ਨੇ ਤੇ ਜਲਦੀ ਹੀ ਜਿਹੜੇ ਹੈਗੀ ਅਸੀਂ ਇਹਨਾਂ ਨੂੰ ਗ੍ਰਫਤਾਰ ਵੀ ਕਰ ਲਵਾਂਗੇ ਬਾਕੀ ਜਿਹੜੀ ਆਫਟਰ ਇਨਵੈਸਟੀਗੇਸ਼ਨ ਜਿਹੜਾ ਹੈਗਾ ਦੱਸਿਆ ਜਾ ਸਕਦਾ ਇਹਦੇ ਚ ਕੋਈ ਵੈਪਨ ਦਾ ਯੂਜ਼ ਕੀਤਾ ਜਾਂ ਸਿਰਫ ਤੇਜ਼ ਦਾ ਹਥਿਆਰ ਹੀ ਹੈ ਇਹਨਾਂ ਨੇ ਤੇਜ਼ ਦਾ ਹਥਿਆਰ ਵੈਪਨ ਯੂਜ਼ ਕੀਤਾ ਇਹਨਾਂ ਨੇ ਪਰ ਨਾਲ ਜਿਹੜਾ 32 ਬੋਰ ਦਾ ਇੱਕ ਵੈਪਨ ਸੀਗਾ ਇਹਨਾਂ ਨੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਬਟ ਉਹਦੇ ਜਿਹੜੇ ਰੌਂਦ ਫਾਇਰ ਨਹੀਂ ਹੋਏ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਫਿਰ ਜਿਹੜੇ ਵੈਪਨ ਦੂਜੇ ਸੀਗੇ ਤਲਵਾਰਾਂ ਦੇ ਨਾਲ ਉਹਦੇ ਸੱਟਾਂ ਮਾਰਦੇ ਕਿੰਨੇ ਲੋਕਾਂ ਖਿਲਾਫ ਸਰ ਮਾਮਲਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜੇ ਚਾਰ ਤਾਂ ਸੀ ਆਇਡੈਂਟੀਫਾਈ ਕਰ ਲਏ ਨੇ ਬਾਕੀ ਕੁਝ ਅਣਪਛਾਤੇ ਵਿਅਕਤੀ ਨੇ ਤੇ ਤਕਰੀਬਨ 5-6 ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਥੈਂਕ ਯੂ